ਤਾਂ ਇਸ ਤੋਂ ਬਾਅਦ ਮਿੰਟੂ ਜੀ ਆਪਾਂ ਜਰਾ ਚੱਲੀਏ ਫਿਰੋਜ਼ਪੁਰ ਵਾਲੇ ਪਾਸੇ। ਉੱਥੇ ਕਹਿੰਦੇ ਕਿ ਫੌਜੀ ਸਾਹਿਬ ਵੱਟ ਕੱਢੀ ਜਾਂਦੇ ਨੇ, ਕਹਿੰਦੇ ਕਿ ਬਾਈ ਉਹ ਕਹਿੰਦੇ ਕਿ ਬਈ ਆਉਣ ਦੇ ਕਾਕਾ ਬਰਾੜ ਜੀ ਨੂੰ ਇੱਧਰਲੇ ਪਾਸੇ, ਅਸੀਂ ਦਿਖਾਵਾਂਗੇ ਤਾਰੇ। ਕਹਿੰਦੇ ਕਿ ਉਹ ਪਿੰਡਾਂ ਪੁੰਡਾਂ 'ਚ ਚੰਗਾ ਮੇਲਾ ਬੰਨੀ ਬੈਠੇ, ਉਹ ਤਾਂ ਆਪਣਾ ਉਹਨਾਂ ਦੀ ਠੁੱਕ ਪੂਰੀ ਪੈਂਦੀ ਆ।
ਆਂਦੇ ਨਹੀਂ ਵਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ।
ਜੀ
ਥੋੜੀ ਫੌਜੀ ਰਾਜਨੀਤੀ 'ਚ ਫੌਜੀ ਬੜੀ ਭੈੜੀ ਕਰਦੇ ਆ ਜਿਹਦੇ ਨਾਲ ਕਰਦੇ ਆ।
ਜੀ
ਅਮਰਿੰਦਰ ਸਿੰਘ ਤੁਸੀਂ ਵੇਖ ਲਓ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਦੋ ਵਾਰੀ ਮਾਤ ਦਿੱਤੀ, ਨਾਲੇ ਪ੍ਰਕਾਸ਼ ਸਿੰਘ ਬਾਦਲ ਦੇ ਸਾਥੀ ਵੀ ਰਹੇ ਕਿਸੇ ਟਾਈਮ, ਤੁਹਾਨੂੰ ਪਤਾ ਹੀ ਆ।
ਜੀ ਜੀ।
ਤਾਂ ਇਸੇ ਤਰ੍ਹਾਂ ਹੀ ਆ ਕਿ ਹੁਣ ਫੌਜੀ ਬਈ ਉੱਥੇ ਤਾਂ ਹੋ ਗਿਆ ਬਾਗੀ ਪੂਰਾ ਫਿਰੋਜ਼ਪੁਰ ਦੇ ਵਿੱਚ। ਆਪਾਂ ਉਸੇ ਦਿਨ ਹੀ ਗੱਲ ਕਰ ਰਹੇ ਸੀਗੇ ਨਾ, ਫਿਰੋਜ਼ਪੁਰ ਦੀ ਜਿਹੜੀ ਇਹ ਟਿਕਟ ਦਿੱਤੀ ਗਈ ਸੀਗੀ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਫਿਰੋਜ਼ਪੁਰ ਦੀ ਜਿਹੜੀ ਇਹ ਟਿਕਟ ਆ ਇਹ ਸਭ ਨੂੰ ਹੈਰਾਨ ਕਰ ਰਹੀ ਆ। ਮੇਰੇ ਖਿਆਲ ਦੇ ਨਾਲ ਕਾਕਾ ਬਰਾੜ ਜੀ ਨੂੰ ਵੀ ਹੈਰਾਨਗੀ ਹੋਈ ਹੋਏਗੀ ਇੱਕ ਵਾਰੀ। ਸਭ ਤੋਂ ਵੱਡੀ ਗੱਲ ਆ ਕਿ ਇੱਥੋਂ ਦੇ ਮੰਤਰੀ ਸਾਹਿਬਾਂ ਨੂੰ ਕਿਉਂ ਨਹੀਂ ਮੈਦਾਨ 'ਚ ਉਤਾਰਿਆ ਗਿਆ ਭਾਈ?
ਇੱਕ ਮੈਨੂੰ ਹੋਰ ਹੈਰਾਨੀ ਲੱਗਦੀ ਆ ਵੀ ਇਹ ਵੀ ਚੀਜ਼ ਚੈੱਕ ਕਰਨ ਵਾਲੀ ਵੀ ਉਹਨਾਂ ਨੇ ਅਪਲਾਈ ਵੀ ਕੀਤਾ ਸੀ ਕਿ ਨਹੀਂ ਕੀਤਾ ਸੀਗਾ।
ਬਿਲਕੁਲ ਮੈਂ ਉਹੀ ਕਹਿ ਰਿਹਾ ਕਿ ਸ਼ਾਇਦ ਕਾਕਾ ਜੀ ਨੂੰ ਵੀ ਇਸ ਗੱਲ ਦੀ ਉਮੀਦ ਨਹੀਂ ਹੋਏਗੀ, ਕਿਉਂਕਿ ਕੋਈ ਐਕਟੀਵਿਟੀ ਉਹਨਾਂ ਦੀ ਐਮਪੀ ਇਲੈਕਸ਼ਨ ਲੜਨ ਵਾਸਤੇ ਨਹੀਂ ਸੀਗੀ ਗਰਾਊਂਡ ਤੇ। ਆਪਾਂ ਇੱਥੇ ਹੀ ਆ, ਜਿਸ ਸ਼ਹਿਰ 'ਚ ਆਪਾਂ ਹੁਣ ਬੈਠੇ ਆ ਇਹ ਵੀ ਫਿਰੋਜ਼ਪੁਰ ਦਾ ਹੀ ਹਿੱਸਾ ਹੈ ਨਾ।
ਜੀ, ਜੀ।
ਤਾਂ ਕਹਿਣ ਦਾ ਮਤਲਬ ਇਹ ਹੋਆ ਕਿ ਕੋਈ ਸਰਗਰਮੀ ਨਹੀਂ ਸੀਗੀ। ਸਗੋਂ ਇਹ ਜਿਹੜੇ ਨਾਮ ਤੁਸੀਂ ਲੈ ਰਹੇ ਹੋ ਅੰਗਰੇਜ਼ ਫੌਜੀ ਦਾ ਜਾਂ ਵਕੀਲ ਸਾਹਿਬ ਸੀਗੇ, ਇਹ ਇਹਨਾਂ ਦਾ ਨਾਮ ਚੱਲਦਾ ਸੀਗਾ, ਜਾਂ ਇੱਕ ਕਾਰੋਬਾਰੀ ਸਾਹਿਬ ਜਿਨ੍ਹਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ, ਇਹ ਨਾਮ ਜ਼ਰੂਰ ਸਨ। ਗੋਲਡੀ ਕੰਬੋਜ ਦਾ ਨਾਮ ਜਿਹੜਾ ਸੀਗਾ ਉਹ ਗੂੰਜਦਾ ਸੀਗਾ,
ਹਾਂ, ਉਹ ਵੀ ਕਿਤੇ ਨਾ ਕਿਤੇ ਚਰਚਾ ਦੇ ਵਿੱਚ ਸੀਗੇ
ਸੀਗਾ। ਮਤਲਬ ਕਿ ਇਹ ਨਾਂ ਤੇ ਅਣਕਿਆਸਿਆ ਸੀ। ਅੱਛਾ, ਇੱਥੋਂ ਦੇ ਮੰਤਰੀ ਸਾਹਿਬਾਂ ਨੂੰ ਕਿਉਂ ਨਹੀਂ ਉਤਾਰਿਆ? ਇਹ ਇੱਕ ਬੜਾ ਵੱਡਾ ਪ੍ਰਸ਼ਨ ਹੈ ਕਿ ਇਹ ਬਚ ਗਏ ਜਾਂ ਬਚਾ ਲੈ ਗਏ।
ਹਾਂ, ਜਾਂ ਜਵਾਬ ਦਿੱਤਾ ਆਪ ਇਹਨਾਂ ਨੇ, ਜੀ ਹਾਂ, ਬਚ ਗਏ
ਬਚ ਗਏ ਜਾਂ ਕਿਸੇ ਨੇ ਬਚਾ ਲਿਆ, ਪਰ ਇੱਥੋਂ ਦੇ ਮੰਤਰੀ ਸਾਹਿਬਾਂ ਨੂੰ ਮੈਦਾਨ 'ਚ ਉਤਾਰਨਾ ਚਾਹੀਦਾ ਸੀ।
ਜੀ।
ਨਾਲੇ ਤੁਹਾਨੂੰ ਰਿਪੋਰਟ ਕਾਰਡ ਮਿਲਦਾ,
ਹੂੰ।
ਕਿਉਂਕਿ ਸਾਡੇ ਕੋਲ ਲਾਗ ਲਪੇਟ ਨਹੀਂ, ਤੁਹਾਨੂੰ ਰਿਪੋਰਟ ਕਾਰਡ ਮਿਲਣਾ ਸੀ ਨਾਲੇ ਪਰਫਾਰਮੈਂਸ ਦਾ।
ਨਾਲੇ ਹਲਕੇ ਦਾ ਨਾਲੇ ਹਲਕੇ ਦਾ ਪਤਾ ਲੱਗ ਜਾਂਦਾ ਤੁਹਾਨੂੰ।
ਬੀਬੀ ਲੈ ਕੇ ਚਾਰ ਪੰਜ ਗੱਡੀਆਂ ਘੂ ਘੂ ਕਰਦੀ ਫਰੀਦਕੋਟ ਤੋਂ ਇੱਥੇ ਸਵੇਰੇ ਆ ਜਾਂਦੀ ਆ, ਤੁਹਾਨੂੰ ਪਤਾ ਹੀ ਆ ਨਾ।
ਜੀ
ਤੇ ਇੱਥੇ ਪਤਾ ਲੱਗ ਜਾਏਗਾ ਕਿ ਇੱਥੇ ਬੀਬੀ ਬਹਿੰਦੀ ਆ, ਮਲੋਟ ਸ਼ਹਿਰ ਚੋਂ ਕਿੰਨੀਆਂ ਨਿਕਲਦੀਆਂ, ਫਲਾਣੇ ਸ਼ਹਿਰ 'ਚ ਬਹਿੰਦੇ, ਫਲਾਣੇ ਸ਼ਹਿਰ ਚੋਂ ਕਿੰਨੀਆਂ ਨਿਕਲਦੀਆਂ, ਪਤਾ ਤੇ ਲੱਗ ਜਾਏਗਾ, ਪਤਾ ਲੱਗ ਪਤਾ ਲੱਗ ਜਾਂਦਾ।
ਹਾਂ, ਮੁਕਤਸਰ, ਨਾਲੇ ਮੁਕਤਸਰ ਦਾ ਪਤਾ ਲੱਗ ਜਾਂਦਾ ਘੱਟੋ ਘੱਟ, ਹੋਰ ਨਹੀਂ ਤਾਂ ਆਪਾਂ ਦੋ ਹਲਕਿਆਂ ਦੀ ਗੱਲ ਕਰ ਲਈਏ। ਹਾਂਜੀ
ਹਾਂਜੀ, ਮਲੋਟ ਮੁਕਤਸਰ ਦਾ ਤੇ ਘੱਟੋ ਘੱਟ ਪਤਾ ਲੱਗਦਾ ਨਾ।
ਜੀ।
ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਬੜਾ ਅਜੀਬ ਹੈ ਮਾਮਲਾ ਕਿ ਇੱਕ ਪਾਸੇ ਪੰਜ ਮੰਤਰੀ ਤੇ ਇੱਥੋਂ ਦੇ ਜਿਹੜੇ ਮੰਤਰੀ ਸਾਹਿਬ ਅਸੀਂ ਸ਼ਾਇਦ ਸੋਚਿਆ ਹੋਏਗਾ ਕਿ ਗੁਆਂਢ ਦੇ ਵਿੱਚ ਲੰਬੀਓਂ ਦੇ ਦਿੱਤਾ ਮੰਤਰੀ, ਚਲੋ ਹੁਣ ਮਲੋਟੋਂ ਛੱਡ ਦਿੰਨੇ ਫਿਰ।
ਮੈਨੂੰ ਤਾਂ ਇੱਕ ਚੀਜ਼ ਹੋਰ ਲੱਗਦੀ ਹੈ, ਜਿਵੇਂ ਸ਼ੈਰੀ ਕਲਸੀ ਹੈ, ਚਲੋ ਕਿੱਡੀ ਦੂਰ ਆਪਣੇ ਤੋਂ, ਮਾਲਵੇ ਵਾਲੇ ਤੋਂ, ਮੈਨੂੰ ਲੱਗਦਾ ਉਹਨਾਂ ਦਾ ਨਾਂ ਵੀ ਮਲਵਈ ਜਾਣਦੇ ਆ ਘੱਟੋ ਘੱਟ ਕਿ ਹਾਂ ਬਾਈ ਯਾਰ ਕੋਈ ਐਮ ਐਲ ਏ ਹੈਗੇ ਆ ਸ਼ੈਰੀ ਕਲਸੀ ਚਰਚਾ ਦੇ ਵਿੱਚ।
ਸ਼ਹਿਰੀ ਗੱਲ ਸੀ। ਹਾਂਜੀ,
ਮਤਲਬ ਕਾਕਾ ਬਰਾੜ ਦਾ ਤਾਂ ਮੈਨੂੰ ਲੱਗਦਾ ਮਾਲਵੇ 'ਚ, ਮੈਨੂੰ ਲੱਗਦਾ ਜੇ ਲੋਕਾਂ ਨੂੰ ਆਪਾਂ ਜਾ ਕੇ ਪੁੱਛ ਲਈਏ ਹੋ ਸਕਦਾ ਕਿ ਬਹੁਤਿਆਂ ਨੂੰ ਨਾ ਚਰਚਿਤ ਨਾ ਹੋਣ ਉਸ ਤਰ੍ਹਾਂ ਦੇ ਨਾਲ।
ਨਹੀਂ ਚਲੋ
ਮੈਂ ਇਹ ਨਹੀਂ ਕਹਿਣਾ ਕਿ ਆ ਵੀ ਚਲੋ ਯੋਗਤਾ ਆਪਣੀ ਆਪਣੀ ਹੈ ਸਭ ਦੀ।
ਨਹੀਂ ਨਹੀਂ ਬਿਲਕੁਲ ਅਸੀਂ ਕਿਸੇ ਨੂੰ ਘਟਾ ਕੇ ਨਹੀਂ ਕਹਿ ਸਕਦੇ, ਕਿਸੇ ਨੂੰ ਘਟਾ ਕੇ ਨਹੀਂ ਕਹਿ ਸਕਦੇ।
ਜੀ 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 ਪਰ ਵੀ ਇੱਕ ਚਿਹਰਾ ਹੁੰਦਾ ਕਿ ਜਾਣਿਆ ਪਛਾਣਿਆ ਜਾਂ ਉਹਨਾਂ ਦਾ ਨਾਮ ਲੋਕਾਂ ਦੀ ਜ਼ਬਾਨ ਤੇ ਹੁੰਦਾ।
ਹਾਂਜੀ, ਇੱਕ ਚਿਹਰਾ ਜਿਹੜਾ ਹੁੰਦਾ ਹੈ ਨਾ ਫੇਮਸ ਹੁੰਦਾ ਆ।
ਜੀ
ਤੇ ਕਹਿਣ ਦਾ ਭਾਵ ਇਹੋ ਆ ਕਿ ਹੁਣ ਇੱਥੇ ਹੋ ਗਈ ਆ ਗੜਬੜ।
ਜੀ
ਗੜਬੜ ਇਹ ਹੋਈ ਆ ਕਿ ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਪਤਾ ਹੀ ਆ, ਖਾਸ ਤੌਰ ਤੇ ਜੇ ਤੁਸੀਂ ਵੇਖੋਗੇ ਨਾ, ਫਿਰੋਜ਼ਪੁਰ ਗੜ੍ਹ ਰਿਹਾ ਅਕਾਲੀਆਂ ਦਾ ਲੋਕ ਸਭਾ ਹਲਕਾ, ਪਰ ਵਿਧਾਨ ਸਭਾ ਹਲਕਿਆਂ ਨੇ ਕਮਾਲ ਕੀਤਾ ਆਮ ਆਦਮੀ ਪਾਰਟੀ ਲਈ।
ਜੀ ਜੀ
ਚਾਹੇ ਤੁਸੀਂ ਉਹ ਦੇਖ ਲਓ ਫਿਰੋਜ਼ਪੁਰ ਸ਼ਹਿਰੀ ਦਿਹਾਤੀ, ਗੁਰੂ ਹਰਸਹਾਏ ਸਰਾਰੀ ਸਾਹਿਬ ਆ ਗਏ, ਜਲਾਲਾਬਾਦ ਤੋਂ ਆ ਗਿਆ ਗੋਲਡੀ, ਸਵਨਾ ਆ ਗਿਆ ਇੱਥੋਂ ਫਾਜ਼ਿਲਕਾ ਤੋਂ,
ਜੀ ਜੀ ਜੀ
ਠੀਕ ਹੈ ਨਾ। ਅਬੋਹਰ ਤੋਂ ਵੀ ਜੇ ਤੁਸੀਂ ਦੇਖੋਗੇ ਇਹਨਾਂ ਦਾ ਦੀਪਾ ਸੀ ਜਿਹੜਾ ਉਹ ਪੰਜ ਹਜ਼ਾਰ ਵੋਟ ਨਾਲ ਹੀ ਆ ਰਿਹਾ ਸੀਗਾ ਤਕਰੀਬਨ ਚੁਰੰਜਾ ਸੌ ਨਾਲ।
ਜੀ ਹਾਂ, ਦੀਪ ਕੰਬੋਜ ਜੀ।
ਇੱਕ ਦਿਨ ਸ਼ਾਇਦ ਮੈਂ ਪੰਦਰਾਂ ਸੌ ਕਿਹਾ, ਚੁਰੰਜਾ ਸੌ ਵੋਟ ਨਾਲ ਹਾਰਿਆ ਸੀ, ਮੈਨੂੰ ਕਿਸੇ ਨੇ ਕਰੈਕਟ ਵੀ ਕੀਤਾ। ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਸਾਰਾ ਕੁਝ ਹੈ ਜਿਹੜਾ ਉਹ ਦੱਸਦਾ ਸੀਗਾ ਕਿ ਆਮ ਆਦਮੀ ਪਾਰਟੀ ਦਾ ਇੱਥੇ ਬਹੁਤ ਜ਼ਿਆਦਾ ਪਸਾਰ ਹੋਇਆ।
ਜੀ।
ਹੁਣ ਦਿੱਕਤ ਕੀ ਹੈ ਕਿ ਜਿਹੜਾ ਫੌਜੀ ਆ, ਅੱਗੇ ਵੀ ਆਪਾਂ ਇਹਦਾ ਸਮੀਕਰਨ ਦੱਸਿਆ ਸੀ ਸੀਟ ਦਾ ਕਿ ਇਹਦੇ 'ਚ ਕੱਲੀ ਜੱਟ ਵੋਟ ਨਹੀਂ, ਜਨਰਲ ਵੋਟ ਨਹੀਂ, ਐਸਸੀ ਵੋਟ ਨਹੀਂ, ਇਹਦੇ ਵਿੱਚ ਰਾਏ ਸਿੱਖ ਤੇ ਕੰਬੋ ਜਿਹੜੇ ਨੇ, ਕੰਬੋ ਬਰਾਦਰੀ, ਕੰਬੋਜ ਕਹਿ ਲਈਏ ਆਪਾਂ, ਕੰਬੋਜ ਕਹੀਏ ਤੇ ਅੱਛਾ ਹੋਏਗਾ, ਇਹਨਾਂ ਦੀ ਵੀ ਵੋਟ ਬਹੁਤ ਹੈ, ਬਹੁਤ ਤਗੜੀ ਵੋਟ ਹੈ। ਤੇ ਜੇ ਹੁਣ ਅੰਗਰੇਜ਼ ਵੜਵਾਲ ਨੇ ਕਹਿ ਦਿੱਤਾ ਹੈ, ਕਿਉਂਕਿ ਉਹ ਤੇ ਧੂੜਾਂ ਪੱਟੀ ਫਿਰਦਾ ਸੀ ਉੱਥੇ ਫੌਜੀ ਤਾਂ, ਉਹ ਜਿੱਧਰ ਜਾਵੇ ਤੇ ਉਹਨੂੰ ਅੱਗੋਂ ਲੱਡੂ ਨਾਲ ਤੋਲ ਦੇਣ, ਜਿੱਧਰ ਜਾਂਦਾ ਉਹਨੂੰ ਪੈਸੇ ਧੇਲੇ ਦੇਵੇ, ਤੂੰ ਲੜ ਤੋਂ ਕੋਈ ਚੱਕਰ ਹੀ ਨਹੀਂ ਹੈਗਾ। ਫੌਜੀ ਉੱਥੇ ਲੈਫਟ ਰਾਈਟ ਲੈਫਟ ਰਾਈਟ ਕਰਦਾ ਫਿਰਦਾ ਸੀਗਾ ਬਾਰਡਰ ਵਾਲੇ ਏਰੀਏ ਤੇ, ਉੱਥੇ ਧੂੜਾਂ ਧਮਾਈ ਫਿਰਦਾ ਸੀਗਾ। ਇਹਨਾਂ ਨੇ ਅਚਾਨਕ ਹੁਣ ਉਹ ਫੌਜੀ ਕਹਿੰਦਾ ਵੀ ਮੈਂ ਤੇ ਤੰਬੂ 'ਚ ਬੰਬੂ ਗੱਡਣਾ ਹੀ ਗੱਡਣਾ ਹੈ।
ਵੀ ਜਿਵੇਂ ਉਹ ਕਹਿੰਦੇ ਵੀ ਮੁੰਡਾ ਤਾਂ ਹੁਣ ਵੀ ਹੁਣ ਚੀਕਾਂ ਕਢਾਊਗਾ,
ਹਾਂ, ਗੱਲ ਇਹ ਆ ਕਿ ਉਹ ਕਹਿੰਦਾ ਕਿ ਬਈ ਮੈਂ ਨਹੀਂ ਹੁਣ, ਮੈਂ ਨਾ ਮੁੜਾਂ ਹੁਣ, ਅਸੀਂ ਤੇ ਬਈ ਅੱਗੇ ਜਾਸੀ ਜਾਸੀ,
ਮਤਲਬ ਵੀ ਪੈਰ ਪੱਟ ਲਿਆ, ਹੁਣ ਨਹੀਂ ਪਿਛਾਂਹ ਮੁੜਦੇ।
ਪਿਛਾਂਹ ਨਹੀਂ ਮੁੜਦਾ। ਹੁਣ ਵੇਖਣਾ ਇਹ ਦੇਖੋ, ਹਰੇਕ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀ ਤੇ ਆਉਂਦੀ ਹੈ ਨਾ ਮਾਨ ਸਾਹਿਬ ਕਿ ਟਿਕਟਾਂ ਦੀ ਵੰਡ ਹੁੰਦੀ ਹੈ, ਟਿਕਟਾਂ ਦੀ ਵੰਡ ਉਪਰੰਤ ਫਿਰ ਨਾਰਾਜ਼ਗੀ, ਨਿਰਾਸ਼ਤਾ, ਇਹ ਸਭ ਕੁਝ ਹੈ। ਤਾਂ ਦੇਖਣਾ ਇਹ ਹੋਏਗਾ ਕਿ ਕੀ ਜੋ ਇਕਾਈ ਆ ਪੰਜਾਬ ਦੀ, ਉਹਦੀ ਸਿਖਰਲੀ ਲੀਡਰਸ਼ਿਪ ਅੰਗਰੇਜ਼ ਫੌਜੀ ਨੂੰ ਵਰਚਾ ਪਾਉਂਦੀ ਹੈ ਕਿ ਨਹੀਂ। ਨਹੀਂ ਤਾਂ ਧਮਾਕਾ ਹੋਣਾ ਤੈਅ ਆ। ਵੀਹ ਨੂੰ ਇਕੱਠ ਵੀ ਰੱਖੀ ਬੈਠੇ, ਉਧਰੋਂ ਹਰਦਿਆਲ ਕੰਬੋਜ ਰੱਖੀ ਬੈਠਾ। ਇਹ ਵੀਹ ਤਰੀਕ ਨੂੰ ਵੀਹ ਪੰਜਾਹ ਨਾ ਦੇਣ ਕਿਤੇ, ਔਖੇ ਹੋਣਗੇ। ਇਹ ਵੀ ਗੱਲ ਹੈਗੀ ਆ।
ਇਹ ਦੇਖਣ ਵਾਲੀ ਗੱਲ ਆ
ਇਹ ਕਾਕਾ ਬਰਾੜ ਵਾਸਤੇ ਬਹੁਤ ਵੱਡਾ ਸੈਟਬੈਕ ਹੋਏਗਾ ਜੇਕਰ ਮੰਨ ਲਓ, ਹਾਂਜੀ ਜੇਕਰ, ਕਿਉਂਕਿ ਦੇਖੋ ਗੱਲ ਇਹ ਆ ਕਿ ਇਹ ਬਗਾਵਤ ਕੱਲੀ ਅੰਗਰੇਜ਼ ਫੌਜੀ ਦੀ ਨਹੀਂ ਹੋਏਗੀ, ਇਹ ਸਮਝ ਲਓ ਕਿ ਵਲੰਟੀਅਰ ਦੀ ਬਗਾਵਤ ਹੋਏਗੀ।
ਜੀ। ਸ਼ੁਭ ਸੰਕੇਤ ਨਹੀਂ ਹੈਗਾ ਜੀ।
ਤੇ ਇੱਕ ਹੋਰ ਦੱਸ ਦੇਣਾ, ਮਲੋਟ ਤੋਂ ਵੀ ਜਿਹੜਾ ਇਹਨਾਂ ਦਾ ਇੱਕ ਮੋਢੀ ਬੰਦਾ ਸੀ, ਉਹ ਵੀ ਆਜ਼ਾਦ ਲੜਨ ਨੂੰ ਫਿਰਦਾ।
ਅੱਛਾ ਜੀ।
ਹਾਂਜੀ, ਜਿਹੜਾ ਮੋਢੀਆਂ ਚ ਸੀ, ਮੁੜ ਕੇ ਉਹ ਵੀ ਬਾਗੀ ਹੋ ਗਿਆ।
ਜੀ।
ਪੰਜਾਬ 'ਚ ਸਭ ਤੋਂ ਪਹਿਲੀ ਬਗਾਵਤ ਹੀ ਮਲੋਟ 'ਚ ਹੋਈ।
ਹਾਂ ਜੀ।
ਤੁਹਾਨੂੰ ਪਤਾ ਹੈ ਨਾ, ਪੰਜਾਬ 'ਚ ਸਭ ਤੋਂ ਪਹਿਲੀ ਜਿਹੜੀ ਬਗਾਵਤ ਆਪਦੀ ਸਰਕਾਰ ਦੇ ਉਲਟ ਹੋਈ, ਇੱਥੋਂ ਹੋਈ ਹੈ। ਇੱਥੇ ਵੀ ਇੱਕ ਮੁੰਡਾ ਜਿਹੜਾ ਉਹ ਮੋਢੀਆਂ ਦਾ, ਮੋਢੀਆਂ 'ਚੋਂ।
ਉਹ ਪਿੱਛੇ ਜਿਹੜਾ ਉਹਨਾਂ ਨੇ ਨਾਰਾ ਨਵਾਂ ਹੀ ਬਣਾ ਦਿੱਤਾ ਸੀ ਇੱਕ ਆਪਣਾ, ਕਹਿੰਦੇ ਵੀ ਆਪ ਦੇ ਬਾਗੀ ਪਤਾ ਨਹੀਂ ਸਮਥਿੰਗ ਕਰਕੇ ਕੁਛ ਇਸ ਤਰ੍ਹਾਂ।
ਹਾਂ, ਕੁਛ ਜੀ ਮੈਨੂੰ ਮਿਲੇ, ਮੈਂ ਮਤਲਬ ਕਿ ਮਿਲਦੇ ਹੁੰਦੇ ਆਪਾਂ ਨੂੰ ਤੇ ਦੁੱਖ ਸੁੱਖ ਕਰਨ ਲਈ ਤੁਹਾਨੂੰ ਪਤਾ ਖੜਨਾ ਪੈਂਦਾ, ਸ਼ਹਿਰਦਾਰੀ ਆ, ਮਹੱਲਾਦਾਰੀ ਆ, ਤੇ ਉਹ ਤਿਆਰ ਬਰ ਤਿਆਰ ਆ।
ਨਾਲੇ ਉਹਨਾਂ ਨੇ ਵਿਚਾਰਿਆਂ ਦੀ ਸੁਣਦੇ ਨਹੀਂ ਪਾਰਟੀ ਵਾਲੇ, ਘੱਟੋ ਘੱਟ ਆਪਾਂ ਤਾਂ ਸੁਣੀਏ ਨਾ, ਉਹ ਤਾਂ ਨਹੀਂ ਸੁਣਦੇ।
ਨਹੀਂ, ਹਾਂ ਬਿਲਕੁਲ, ਹਾਂ ਵਲੰਟੀਅਰ ਦੀ ਅਸੀਂ ਸੁਣਾਂਗੇ। ਜਿਹੜੇ ਵਿਚਾਰੇ ਨਿਰਾਸ਼ ਹੁੰਦੇ ਨੇ, ਰੋਂਦੇ ਨੇ, ਉਹ ਕਈ ਵਾਰ ਤੇ ਘਰਦਿਆਂ ਦੇ ਸਾਹਮਣੇ ਵੀ ਨਹੀਂ ਨਾ ਰੋ ਸਕਦੇ, ਕਿਉਂਕਿ ਘਰ ਦੇ ਅਗਲੇ ਕਹਿੰਦੇ ਲੈ ਲਿਆ ਜੇ ਸਵਾਦ ਖੱਟੀਆਂ ਅੰਬੀਆਂ ਦਾ।
ਉਹ ਮੂਹਰੋਂ ਹਾਂ ਉਹ ਅੱਗੇ ਚਾਰ ਹੋਰ ਸੁਣਾ ਦਿੰਦੇ ਆ,
ਉਹੀ ਤੇ ਗੱਲ ਆ ਨਾ, ਫਿਰ ਉਹ ਅਸੀਂ ਤੇ ਹੈਗੇ ਹੀ ਆ, ਅਸੀਂ ਤੇ ਹੈਗੇ ਹੀ ਆ ਨਾ, ਫਿਰ ਮੋਢਾ ਤਾਂ ਕਿਤੇ ਨਾ ਕਿਤੇ ਦੇਣਾ ਹੀ ਪੈਂਦਾ ਆ।
ਉਹ ਜ਼ਖਮਾਂ ਤੇ ਲੂਣ ਹਾਂ ਛਿੜਕਣ ਵਾਲਾ ਕੰਮ ਹੋ ਜਾਂਦਾ ਜੀ। ਚਲੋ ਜੀ।
ਖੈਰ ਕੋਈ ਗੱਲ ਨਹੀਂ, ਜਦੋਂ ਉਧਰੋਂ ਗੋਡਾ ਵੱਜ ਜਾਵੇ ਕੋਈ ਚੱਕਰ ਨਹੀਂ, ਸਾਡੇ ਕੋਲ ਆ ਜਾਓ, ਅਸੀਂ ਮੋਢਾ ਦੇ ਦਿਆਂਗੇ। ਉਹ ਇਹ ਵਲੰਟੀਅਰ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਗੁੱਸਾ ਜਿਹੜਾ ਫਿਰੋਜ਼ਪੁਰ ਤੋਂ ਸ਼ੁਰੂ ਹੋਣ ਜਾ ਰਿਹਾ। ਦੇਖੋ ਗੱਲ ਇਹ ਆ ਕਿ ਕੁਝ ਵੀ ਆ ਮਾਨ ਸਾਹਿਬ, ਬਈ ਮੰਤਰੀ ਉਤਾਰਤੇ ਪੰਜ, ਚਾਰ ਐਮ ਐਲ ਏ ਲੈ ਆਏ ਚੱਬੇਵਾਲ ਵਿੱਚ। ਚਲੋ ਮਾਲਵਿੰਦਰ ਕੰਗ ਨੂੰ ਮੈਂ ਦਲ ਬਦਲੂ ਨਹੀਂ ਕਹੂੰਗਾ ਕਿਉਂਕਿ ਬਹੁਤ ਪਹਿਲਾਂ ਹੀ ਆ ਗਏ ਸਨ।
ਹਾਂ, ਘੱਟੋ ਘੱਟ ਮੌਕਾ ਵੇਖ ਕੇ ਤਾਂ ਨਹੀਂ ਨਾ ਆਏ
ਨਹੀਂ ਬਿਲਕੁਲ, ਉਹ ਸਰਕਾਰ ਬਣਨ ਤੋਂ ਸ਼ਾਇਦ ਪਹਿਲਾਂ ਹੀ ਆ ਗਏ ਸੀਗੇ।
ਜੀ।
ਚਲੋ ਪਰ
ਤੇ ਦੂਜੀ ਗੱਲ ਇਹ ਮਿੰਟੂ ਜੀ ਕਿ ਉਹਨਾਂ ਨੇ ਕੰਮ ਵੀ ਕੀਤਾ ਪਾਰਟੀ ਚ ਆ ਕੇ, ਉਹ ਤੋਂ ਬਾਅਦ ਟਿਕਟ ਮਿਲੀ ਹੈ ਨਾ
ਹਾਂਜੀ, ਉਹਨਾਂ ਨੇ ਆਪਦਾ, ਚਲੋ ਆਪਾਂ ਉਹਨਾਂ ਨੂੰ ਜੋ ਮਰਜ਼ੀ ਕਹੀਏ, ਡਿਫੈਂਡ ਉਹਨਾਂ ਨੇ ਬੜਾ ਮਤਲਬ ਕਿ ਆਪਦਾ ਜ਼ੋਰ ਲਾ ਕੇ ਕੀਤਾ।
ਜੀ।
ਤਾਂ ਕਹਿਣ ਦਾ ਮਤਲਬ ਕਿ ਚੱਬੇਵਾਲ ਆ ਗਿਆ ਵਿੱਚ, ਦੂਸਰੀ ਦਲ ਬਦਲੀ ਵੀ ਛੱਡ ਦਿਓ ਜੇ ਪੁਰਾਣੀ ਹੈ ਤਾਂ। ਇੱਕ ਵਿੱਚ ਭਗਵੰਤ ਮਾਨ ਦਾ ਯਾਰ ਆ ਗਿਆ, ਹੁਣ ਯਾਰੀ ਦਾ ਕੋਟਾ ਵੀ ਰੱਖ ਦਿੱਤਾ ਗਿਆ। ਤੁਸੀਂ ਇਹ ਤਾਂ ਵਲੰਟੀਅਰ ਨਾਲ ਨਾ ਇਨਸਾਫੀ ਕਰ ਰਹੇ ਹੋ ਨਾ, ਜਿਹੜੇ ਲੀਡਰ ਤਿਆਰੀ ਕਰ ਰਹੇ ਸਨ, ਨਾ ਇਨਸਾਫੀ ਹੈ ਨਾ। ਮੰਤਰੀ ਜਾਂ ਤਾਂ ਅਸਤੀਫਾ ਦਵਾ ਕੇ ਕਹੋ ਕਿ ਆ ਜਾ ਵੀਰ ਮੈਦਾਨ ਚ ਆ ਜਾ ਜੇ ਲੜਨਾ ਤਾਂ।
ਤੇ ਜਾਂ ਫਿਰ ਇੱਕ ਕੰਮ ਹੋਰ ਕਰਦੇ ਵੀ ਪਹਿਲਾਂ ਜਿਹੜੇ ਚਾਰ ਚਾਰ ਨੂੰ ਥਾਪੀਆਂ ਦਿੱਤੀਆਂ ਸੀ ਕਿ ਜਾਓ, ਉਹਨਾਂ ਨੂੰ ਕਹਿੰਦੇ ਨਹੀਂ ਬਈ ਜਾਣਾ ਕਿਸੇ ਨੇ ਨਹੀਂਗਾ, ਆਪਦੀ ਮਰਜ਼ੀ ਨਾਲ ਉਮੀਦਵਾਰ ਦੇਵਾਂਗੇ ਜਿਹੜਾ ਸਾਨੂੰ ਠੀਕ ਲੱਗਿਆ, ਐਵੇਂ ਨਾ ਆਪਦਾ ਐਨਰਜੀ ਲਾਓ।
ਠੀਕ ਲੱਗਿਆ ਜੀ, ਹਾਂ ਬਿਲਕੁਲ ਗੱਲ ਦਰੁਸਤ ਹੈ, ਬਿਲਕੁਲ।
ਇਹ ਵੀ ਠੀਕ ਸੀਗਾ ਘੱਟੋ ਘੱਟ
ਹਾਂ ਤੁਸੀਂ ਕਹਿ ਦਿੰਦੇ ਬਈ ਆਪਦਾ ਪੈਸਾ ਨਾ ਖਰਚ ਕਰੋ, ਟਾਈਮ ਨਾ ਵੇਸਟ ਕਰੋ, ਜੋ ਹਾਈ ਕਮਾਨ ਕੋਲ ਸਰਵੇ ਦੀ ਰਿਪੋਰਟ ਹੋਏਗੀ ਜਾਂ ਜੋ ਵੀ ਫੀਡਬੈਕ ਹੋਏਗੀ ਉਹਦੇ ਆਧਾਰ ਤੇ ਅਸੀਂ ਸਕਰੀਨਿੰਗ ਕਰਕੇ ਟਿਕਟ ਦੇਵਾਂਗੇ, ਕਿਸੇ ਦਾ ਖਰਚ ਤੇ ਨਾ ਨਾ ਕਰਵਾਓ।
ਜੀ। ਜੀ।
ਅੱਛਾ ਹੁਣ ਜਾਂ ਜਿਹੜੇ ਮੰਤਰੀ ਉਹਨਾਂ ਨੂੰ ਕਹੋ ਕਿ ਜੇ ਤੁਸੀਂ ਹਾਰ ਗਏ ਹੁਣ ਦੁਬਾਰਾ ਮੰਤਰੀ ਜਾਂ ਐਮਐਲਏ ਨਹੀਂ ਰਹੋਗੇ, ਉੱਥੇ ਅਸਤੀਫਾ ਦਿਓ। ਮਤਲਬ ਕਿ ਕੋਈ ਤਾਂ ਐਥਿਕਸ ਹੋਣੇ ਚਾਹੀਦੇ ਨੇ ਨਾ ਐਮਐਲਏ।
ਚਲੋ ਮੋਦੀ ਦੀਆਂ ਗਰੰਟੀਆਂ ਛੱਡ ਦਿੰਦੇ, ਤੁਸੀਂ ਤਾਂ ਗਰੰਟੀਆਂ ਦਿਓ ਘੱਟੋ ਘੱਟ। ਆਹ
ਬਿਲਕੁਲ ਬਿਲਕੁਲ। ਤਾਂ ਤੁਸੀਂ ਦੱਸੋ ਕਿ ਅੱਛਾ ਯਾਰੀ ਦਾ ਵੀ ਕੋਟਾ ਰੱਖ ਲਿਆ, ਐਮਐਲਏ ਵੀ ਲਿਆਂਦੇ, ਐਮਪੀ ਵੀ ਲਿਆਂਦੇ, ਚੱਬੇਵਾਲ ਵਰਗਾ, ਟੀਨੂ ਵਰਗਾ, ਆਹ ਦੋ ਦਲ ਬਦਲੀਆਂ ਤੇ ਇਹੀ ਹੋ ਗਿਆ। ਮਾਲਵਿੰਦਰ ਕੰਗ ਨੂੰ ਛੱਡ ਦਿਓ, ਪੰਜ ਤੇ ਚਾਰ ਤੇ ਹਾਂ ਜੀਪੀ ਸਾਹਿਬ ਹੋ ਗਏ, ਤਿੰਨ ਦਲ ਬਦਲੀਆਂ ਹੋ ਗਈਆਂ।
ਜੀਪੀ ਸਾਹਿਬ
ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕੀ ਕਰ ਰਹੇ ਹੋ। ਤੇ ਇੱਕ ਤੁਹਾਡਾ ਜਿਹੜਾ ਉਹ ਯਾਰੀ ਦੋਸਤੀ ਦਾ ਕੋਟਾ ਹੋ ਗਿਆ। ਦੱਸੋ ਕੀ ਕਰੋਗੇ ਵਲੰਟੀਅਰ ਦੇ ਤੌਰ ਤੇ, ਤੁਸੀਂ ਕੀ ਸੋਚੋਗੇ, ਮੈਨੂੰ ਦੱਸੋ। ਤਾਂ ਇਹ ਝੰਡਾ ਜਿਹੜਾ ਉਹ ਅੰਗਰੇਜ਼ ਫੌਜੀ ਨੇ ਚੁੱਕਿਆ ਬਈ ਉਹਨੂੰ ਸਮਝਾਉਂਦੇ ਆ, ਵਰਾਉਂਦੇ ਆ, ਕੀ ਕਰਦੇ ਆ। ਨਹੀਂ ਤਾਂ ਫਿਰ ਉਹ ਇੱਕ ਨਾ ਗੀਤ ਆਇਆ ਸੀ, ਔਖਾ ਹੋਏਗਾ ਕਰੇਗਾ ਔਖੀ ਮੈਨੂੰ। ਗੱਲ ਉਹ ਹੋ ਜਾਣਾ ਕਿ ਮਾਮਲਾ ਜਿਹੜਾ ਫਿਰ ਔਖਿਆਂ ਕਰਨ ਵਾਲਾ ਹੋ ਜਾਏਗਾ।
ਹੂੰ, ਬਿਲਕੁਲ ਬਿਲਕੁਲ ਮਿੰਟੂ ਜੀ। ਬਾਕੀ ਗੱਲ ਇਹ ਹੈ ਕਿ ਬਾਈ ਜੇ ਅ, ਇਹਦੇ ਵਿੱਚ ਇਹ ਚੀਜ਼ ਵੀ ਦੇਖਣ ਵਾਲੀ ਗੱਲ ਆ ਕਿ ਘੱਟੋ ਘੱਟ ਵਲੰਟੀਅਰਾਂ ਨੂੰ ਜੇ ਤੁਸੀਂ ਗੱਲ ਪਹਿਲਾਂ ਸਾਫ਼ ਕਰ ਦਿੰਦੇ ਤਾਂ ਉਹਨਾਂ ਦੀ ਐਨਰਜੀ ਨਾ ਲੱਗਦੀ, ਪੈਸਾ ਨਾ ਲੱਗਦਾ, ਉਹਨਾਂ ਦਾ ਦਿਲ ਨਾ ਟੁੱਟਦਾ। ਹੋ ਸਕਦਾ ਮਿੰਟੂ ਜੀ ਉਹ ਅੱਜ ਖਿਲਾਫਤ ਨਾ ਕਰਦੇ ਫਿਰ ਇਸ ਤਰੀਕੇ ਦੇ ਨਾਲ, ਜੇ ਮੰਨ ਲਓ ਇਹ ਗੱਲਾਂ ਹੋ ਜਾਂਦੀਆਂ ਤਾਂ ਮੇਰੇ ਖਿਆਲ ਨਾਲ ਮੈਨੂੰ ਇਹ ਲੱਗਦਾ।